ਨਿੱਕੂ ਆ ਜਾ। ਓਏ, ਟਮਾਟਰ ਕਹੀਦਾ ਕਿ ਟਮਾਟਰ ਕਹੀਦਾ?
ਟਮਾਟਰ।
ਇੱਧਰ ਦੱਸ ਮਾੜਾ ਜਿਹਾ, ਆ ਦੱਸੀ।
ਟਮਾਟਰ ਕਹੀਦਾ।
ਕੀ ਕਹੀਦਾ?
ਟਮਾਟਰ।
ਟਮਾਟਰ।
ਟਮਾਟਰ ਕਹਿੰਦਾ ਜੀ।
ਇਹ ਕਿੰਨੀ ਉਮਰ ਆ ਤੇਰੀ?
ਛੇ ਸਾਲ।
ਆ ਛੇ ਸਾਲ ਦੀ ਆ। ਆ ਆ ਤੁਹਾਡਾ ਬੇਟਾ ਨਾ, ਆ ਛੇ ਸਾਲ ਦੇ ਨਿਆਣੇ ਨੂੰ ਪਤਾ ਟਮਾਟਰ ਕਹੀਦਾ। ਉੱਥੇ ਜਿਹੜਾ ਖਲੋਤਾ ਝਾੜੂ ਵਾਲਾ, ਉਹ ਇਸ ਉਮਰ 'ਚ ਵੀ ਟਮਾਟਰ ਹੀ ਕਰੀ ਜਾਂਦਾ। ਤੂੰ ਐ ਕਰ ਧਾਲੀਵਾਲ ਸਾਹਿਬ, ਤੂੰ ਟਮਾਟਰ ਕਹਿ ਕੇ ਵਿਖਾ ਦੇ ਤੇ ਚੱਲ ਇੱਕ ਅੱਧੀ ਵੋਟ ਤੈਨੂੰ ਪਾ ਦੇ। ਜਿਹਨੂੰ ਹਲੇ ਟਮਾਟਰ ਕਹਿਣਾ ਹੀ ਨਹੀਂ ਆਇਆ, ਉਹਨੂੰ ਜਿਹੜਾ ਉੱਥੋਂ ਵਜ਼ੀਰ ਬਣਿਆ, ਇੱਥੇ ਆ ਕੇ ਦੱਸਦਾ, ਸਰ ਜੀ, ਸਰ ਜੀ। ਮੈਂ ਦੱਸ ਇਹਨੂੰ ਕੀ ਕਿ ਇਹ ਵੱਢਣ ਨੂੰ ਪੈਣ ਡਿਆ ਇੱਥੇ ਆ ਕੇ। ਮੈਂ ਯਾਰ ਕੀ ਕੰਮ ਕਰਦੇ ਆ ਤੂੰ? ਤੁਹਾਡੇ ਕੰਮ ਇਹ ਆ ਕੇ ਸਰ ਜੀ, ਮੈਂ ਮੰਤਰੀ, ਮੰਤਰੀ। ਦੱਸ ਤੈਨੂੰ ਦੱਸਣਾ ਪੈਣ ਡਿਆ ਹਲੇ ਤੂੰ ਮੰਤਰੀ, ਮਤਲਬ ਕੰਮ ਕੋਈ ਨਹੀਂ ਕੀਤਾ ਤੂੰ।